ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਿਰਸਾ ਪੰਜਾਬ ਦਾ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਹੋਰ ਸਾਰੇ ਕਿਵੇਂ ਹੋ ਜੀ? ਠੀਕ ਠਾਕ, ਵਧੀਆ? ਅੱਜ ਹੈਗੀ ਹੈ ਜੀ 13 ਤਰੀਕ ਤੇ ਆਪਾਂ ਲਾਉਣ ਲੱਗੇ ਸੀ ਬਾਂਹ ਦੇ ਉੱਤੇ ਗੁੰਮਸ ਲੈਸ, ਲਟਕਣਾ ਵਾਲੀ ਲੈਸ। ਮੈਂ ਸੋਚਿਆ ਚਲੋ ਵੀਡੀਓ ਸ਼ੇਅਰ ਕਰਦੇ ਹਾਂ। ਤੇ ਹੋਰ ਜੀ, ਸਕੂਲ ਸਕਾਲ ਖੁੱਲ੍ਹ ਗਏ ਨੇ? ਸਾਡੇ ਬੰਨੀ ਤਾਂ ਖੁੱਲ੍ਹ ਗਏ ਜੀ, 12 ਤਰੀਕ ਤੋਂ ਖੁੱਲ੍ਹ ਗਏ, ਬੱਚੇ ਸਕੂਲ ਜਾਣ ਲੱਗ ਗਏ। ਚਲੋ ਜਿਹੜੇ ਆਹ ਮਹੀਨੇ ਦੇ ਵਿੱਚ ਪੜ੍ਹ ਲੈਣਗੇ, ਅੱਗੇ ਤਾਂ ਛੁੱਟੀਆਂ ਹੋਣਗੀਆਂ ਹੀ ਆ। ਹਾਲਾਤ ਜੇ ਖਰਾਬ ਹੋ ਕਰਕੇ ਤਾਂ ਕਰਕੇ ਛੁੱਟੀਆਂ ਹੋ ਗਈਆਂ ਸੀ, ਬੱਚਿਆਂ ਦਾ ਵੀ ਬੇਸ ਵਿਗੜ ਜਾਂਦਾ।
जी, मैं कहाँ आ गया?
ਸਕੂਲ ਸੇ ਆ ਗਿਆ।
अच्छा, कहाँ आ गया, कहाँ से नहीं।
ਲਓ ਜੀ, ਸਕੂਲੋਂ ਆ ਗਿਆ ਜੀ ਵੀਰ ਸਿੰਘ। ਤੇ ਆਪਾਂ ਵੀ ਹੁਣ ਲੈਸ ਬਾਂਹ ਦੇ ਉੱਤੇ ਲਗਾ ਦਿੱਤੀ ਆ ਤੇ ਇਹਨੂੰ ਗੁੰਮ ਕਰਕੇ ਆਪਾਂ ਵੀਡੀਓ ਕਰਦੇ ਹਾਂ ਕੰਪਲੀਟ। ਤੇ ਜੋ ਵੀ ਵੀਡੀਓ ਦੇਖ ਰਹੇ ਹੋ, ਕਿਤੋਂ ਵੀ ਦੇਖ ਰਹੇ ਹੋ ਜੀ, ਕਮੈਂਟ ਜ਼ਰੂਰ ਕਰਿਓ ਜੀ। ਜੋ ਵੀ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਕਰੋ ਜੀ। ਸਾਨੂੰ ਸਪੋਰਟ ਦੀ ਹਜੇ ਬਹੁਤ ਜ਼ਿਆਦਾ ਲੋੜ ਹੈ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ। ਚਲੋ ਜੀ, ਗੁੰਮ ਕਰਕੇ ਪਾਈਪਿੰਗ ਨੂੰ ਲਗਾ ਕੇ ਆਪਾਂ ਕੰਪਲੀਟ ਕਰ ਲੈਂਦੇ ਹਾਂ ਤੇ ਮਿਲਦੇ ਹਾਂ ਫਿਰ ਦੂਸਰੀ ਵੀਡੀਓ ਦੇ ਨਾਲ। ਬਾਏ।